ਸੂਬੇ ਦੀ ਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁਹਿੰਮ ਦੌਰਾਨ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਪਾਕਿਸਤਾਨ 'ਚ ਬੈਠੇ ਵੱਡੇ ਨਸ਼ੇ ਸੁਦਾਗਰਾਂ ਦੇ ਨਾਲ ਸੰਪਰਕ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਕਿ ਮੋਟਰਸਾਈਕਲ ਉੱਪਰ ਇੱਕ ਵੱਡੀ ਖੇਪ ਨਸ਼ੇ ਦੀ ਦੇਣ ਲਈ ਆ ਰਿਹਾ ਸੀ। ਪੁਲਿਸ ਨੇ ਟ੍ਰਿਪ ਲਾ ਲਿਆ, ਪੁਲਿਸ ਨੂੰ ਸੂਚਨਾ ਮਿਲ ਗਈ। ਪੁਲਿਸ ਨੇ ਉਸ ਨੂੰ ਘੇਰ ਕੇ ਉਹਦੇ ਕੋਲੋਂ ਸਾਢੇ ਤਿੰਨ ਕਿਲੋ ਦੇ ਕਰੀਬ ਨਸ਼ੀਲਾ ਪਾਊਡਰ, ਇੱਕ ਲੱਖ ਦਾ ਮਨੀ ਡਰੱਗ ਬਰਾਮਦ ਕੀਤੀ ਗਈ ਹੈ। ਪੁਲਿਸ ਅਨੁਸਾਰ ਇਹ ਵਿਅਕਤੀ ਡਰੋਨ ਰਾਹੀਂ ਪਾਕਿਸਤਾਨ ਤੋਂ ਨਸ਼ੀਲੇ ਸਮਾਨ ਬਣਾਉਂਦਾ ਸੀ ਤੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਰਣਜੀਤ ਸਿੰਘ ਢਿੱਲੋਂ।
ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ, ਜਿਸ ਦੌਰਾਨ ਗੁਰਭੇਜ ਸਿੰਘ ਪੁੱਤਰ ਹਰਭਜਨ ਸਿੰਘ, ਭਿੰਡੀ ਸੈਦਾਂ, ਅਜਨਾਲਾ, ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਸਾਢੇ ਤਿੰਨ ਕਿਲੋ ਦੇ ਕਰੀਬ ਹੀਰੋਇਨ, ਇੱਕ ਲੱਖ ਰੁਪਇਆ ਜਿਹੜੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ। ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ, ਇਹ ਨਾਕਾ ਲਾ ਕੇ ਉੱਥੇ ਕੀਤੀ ਆ। ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ, ਉਹ ਇਹਦੇ ਉਹ ਉਹ ਵੀ ਇਹਤੇ ਕੇਸ ਰਜਿਸਟਰ ਹੋਇਆ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਪਾਸੋਂ ਪੰਦਰਾਂ ਕਿਲੋ ਹੀਰੋਇਨ ਬਰਾਮਦ ਹੋਈ ਸੀ। ਇਹ ਪਾਕਿਸਤਾਨ ਦੇ ਕੁਛ ਵਿਅਕਤੀ ਆ, ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉੱਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਆ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ। ਇਹਨੂੰ ਅਸੀਂ ਇਹ ਸਾਢੇ ਤਿੰਨ ਕਿਲੋ ਹੀਰੋਇਨ ਰਿਕਵਰ ਕਰਕੇ, ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ, ਜਿਹੜਾ ਕਿ ਕ੍ਰੋਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ, ਉਹਦਾ ਪਰਦਾਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ, ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਵੀ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਵੀ ਅਸੀਂ ਹੱਥ ਉਹਨਾਂ ਨੂੰ ਅਸੀਂ ਕਾਬੂ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜਾ ਪਾਕਿਸਤਾਨੀ ਰਹਿ ਰਿਹਾ ਸੀ, ਉਹ ਕੋਈ ਤਸਕਰ ਸੀ ਜਿਹੜਾ ਕਰ ਰਿਹਾ?
ਉਹ ਪਾਕਿਸਤਾਨੀ ਬੰਦਾ ਹੀ ਸੀ ਜੀ। ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰੋਸ ਕਰਕੇ ਆ ਕੇ ਇੱਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥਰੋ ਕਰਦੇ ਸੀ, ਥਰੋ ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰਿਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ। ਉਹ ਪਾਕਿਸਤਾਨੀ ਸੀ। ਉਹ ਜਿਵੇਂ ਜਿਹੜੇ ਰਿਵਰਾਈਨ ਗੈਪਸ ਹੁੰਦੇ ਨੇ, ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ, ਇੱਧਰ ਸਪਲਾਈ ਕਰ ਜਾਂਦਾ ਸੀ, ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ। ਉਹ ਪਾਕਿਸਤਾਨੀ ਉਦੋਂ ਠਹਿਰਨ ਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ, ਉਸ ਆਧਾਰ 'ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਅਤੇ ਇਹ ਵੀ ਕਾਬੂ ਹੋਇਆ।
ਸਰ, ਉਹ ਪਾਕਿਸਤਾਨ ਦੀ ਕਿੰਨੀ ਵਾਰ ਆ ਚੁੱਕਾ ਸੀ ਇੰਡੀਆ ਵਿੱਚ?
ਉਹ ਪੁਰਾਣੀ ਉਹ ਇਨਵੈਸਟੀਗੇਸ਼ਨ ਐਸ ਐਸ ਓ ਸੀ ਅੰਮ੍ਰਿਤਸਰ ਨੇ ਕੀਤੀ ਆ ਉਹਦੀ। ਹਾਂ, ਉਹ ਦੋ ਹਜ਼ਾਰ ਬਾਰਾਂ ਦਾ, ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ, ਦੋ ਹਜ਼ਾਰ ਪੰਦਰਾਂ ਦਾ ਵੀ ਉਹਨਾਂ ਕੋਲੇ ਆ ਅਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾ ਗਾ, ਸਾਡੇ ਕੋਲ ਇਹੀ ਇਹਦੀ ਸਾਢੇ ਤਿੰਨ ਕਰੋੜ ਰਿਕਵਰੀ ਦੀ।